ਅੱਜ 350 ਸਾਲਾ ਸ਼ਤਾਬਦੀ ਕੁਸ਼ੀਦੀ ਸ਼ਤਾਬਦੀ ਕਮੇਟੀ ਜਲੰਧਰ ਸਮੂੱਚੇ ਜਲੰਧਰ ਦੀ ਇੱਕ ਕਮੇਟੀ ਬਣਾਈ ਆ ਗੁਰਤੇਗ ਬਾਦਸ਼ਾਹ ਸਾਹਿਬ ਦੀ 350 ਸਾਲਾ ਸ਼ਹਾਦਤ ਨੂੰ ਮਨਾਉਣ ਵਾਸਤੇ ਨਤਮਸਤਕ ਹੋਣ ਲਈ ਉਹਦੇ ਵਾਸਤੇ ਅਸੀਂ ਵੱਖਰੇ ਵੱਖਰੇ ਨਗਰ ਕੀਰਤਨ ਇੱਕ ਗੁਰੂ ਸਾਹਿਬ ਦੇ ਜਨਮ ਸਥਾਨ ਤੇ ਆਗਮਨ ਸਾਂ ਤੇ ਪ੍ਰਗਟ ਸਥਾਨ ਤੇ ਚੱਲ ਕੇ ਆਏ ਆ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਇੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚੇ ਆ ਗੁਰੂ ਕੇ ਮੈਲ 6ਵੇਂ ਪਾਤਸ਼ਾਹ ਦੇ ਦੇਹ ਸਥਾਨ ਤੇ ਉਹਨਾਂ ਦੇ ਘਰ ਤੇ ਅਸੀਂ ਮੀਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਦੇ ਸਥਾਨ ਗੁਰਦਾਰਾ 6ਵੀਂ ਪਾਤਸ਼ਾਹੀ ਬਸਤੀ ਚੇਕ ਤੋਂ ਆਏ ਆ ਉਹ ਇੱਕ ਇਤਿਹਾਸਿਕ ਸਥਾਨ ਹੈ ਉੱਥੇ ਮੀਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਚੌਥੀ ਜੰਗ ਤੋਂ ਬਾਅਦ ਉੱਥੇ ਗੁਰੂ ਪੰਦੇਖਾਨ ਨੂੰ ਖਾਤਮਾ ਕਰਨ ਤੋਂ ਬਾਅਦ ਉੱਥੇ ਪਹੁੰਚੇ ਸਨ ਉੱਥੇ ਉਹ ਬਹੁਤ ਵੱਡਾ ਇੱਕ ਦਿਲੰਦਰ ਦਾ ਸਥਾਨ ਸਜੋਬਤ ਹੈ ਬਹੁਤ ਸੰਤਾਨਾਂ ਤਮਸਤਕ ਹੁੰਦੀਆਂ ਰੋਜ਼ ਉਥੋਂ ਤੋਂ ਅਸੀਂ ਉਪਰਾਲਾ ਕੀਤਾ 350 ਸਾਲਾ ਕਮੇਟੀ ਦੇ ਸਹਿਯੋਗ ਨਾਲ ਸਾਰਿਆਂ ਨੇ ਰਲ ਕੇ ਸਾਰੇ ਜਣੇ ਉਹ ਨਾਲ ਆਏ ਨੇ ਜਲੰਧਰ ਦੇ ਗੁਰਦੁਆਰਿਆਂ ਦੇ ਮੁੱਖ ਪ੍ਰਧਾਨ ਸਾਰੇ ਕਾਫੀ ਨਾਲ ਆਜਨੇ ਅਸੀਂ ਉਥੋਂ ਚੱਲ ਕੇ 8 ਵਜੇ ਚੱਲ ਕੇ ਆਏ ਆ ਬਾਬਾ ਕਾਲਾ ਫਿਰ ਇੱਥੇ ਆਏ ਆ ਸੋ ਗੁਰੂ ਤੇਗ ਬਹਾਦਰ ਸਾਹਿਬ ਦੇ ਬਹੁਤ ਸਾਰੀਆਂ ਸਿਸ਼ਟੀ satsang ਸੁਭਾਵਾਂ ਸਾਰੀਆਂ ਜੱਥੇ ਬੰਦੀਆਂ ਸ਼ਹਿਰ ਦੀਆਂ ਆਈਆਂ ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਆਗਮਨ ਸਥਾਨ ਤੇ ਨਤਮਸਤਕ ਹੋਇਆ ਜਾਵੇ ਸੋ ਸਾਰਿਆਂ ਨੂੰ ਇੱਕ ਬੇਨਤੀ ਹੈ ਸੰਦੇਸ਼ ਹੈ ਕਿ ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਭਾਵੇਂ ਸਾਈ ਹੈ ਭਾਵੇਂ ਸਿੱਖ ਹੈ ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦੇ ਤੇ ਅੱਜ ਆਪਾਂ ਸਾਰੇ ਇਸ ਹੋਂਦ ਵਿੱਚ ਨਾ ਹੁੰਦੇ ਸਾਰੇ ਅਸੀਂ ਮੁਸਲਮਾਨ ਹੁੰਦੇ ਤੇ ਕਈ ਜਗ ਤੇ ਮਸਜਿਦ ਵਿੱਚ ਇਬਾਦਤ ਕਰਦੇ ਹੁੰਦੇ ਸੋ ਇਸ ਕਰਕੇ ਸਾਡਾ ਬਹੁਤ ਵੱਡਾ ਇਤਿਹਾਸ ਹੈ ਜਿਸ ਦਾ ਵਿੱਚ ਕੋਈ ਵੀ ਉਹਦਾ ਮੁਕਾਬਲਾ ਨਹੀਂ ਹੈ ਜਿੱਡੀ ਵੱਡੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ ਲਸਾਨੀ ਸ਼ਹਾਦਤ ਹੈ ਉਹਦੇ ਨਾਲ ਦੀ ਸ਼ਹਾਦਤ ਅਜੇ ਤੱਕ ਕਿਸੇ ਦਿਨ ਨਹੀਂ ਹੋਈ ਕਿ ਆਪ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਦੇਣ ਗਏ ਕਿਉਂਕਿ ਧਰਮ ਦੀ ਰੱਖਿਆ ਵਾਸਤੇ ਧਰਮ ਦੀ ਚਾਦਰ ਸੰਗੂਰੂ ਤੇਗ ਬਹਾਦਰ ਸਾਹਿਬ ਸਾਰੇ ਗਲੋਬਲੀ ਸਾਰੇ ਵਰਲਡ ਚ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ ਉਹਦੇ ਸਬੰਧ ਵਿੱਚ ਜਲੰਧਰ ਵਿੱਚ ਵੀ ਪੂਰਾ ਮਹੀਨਾ ਅਸੀਂ ਸਮਾਗਮ ਮਨਾ ਰਹੇ ਆ ਲਾਈਟ ਐਂਡ ਸਾਊਂਡ ਬਹੁਤ ਉੱਚ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਨਨ ਸਾਹਿਬ ਦੀ ਧਾਮੀ ਸਾਹਿਬ ਦੀ ਅੰਦੀ ਸਹਿਯੋਗ ਨਾਲ ਅਸੀਂ ਲਾਈਟ ਐਂਡ ਸਾਊਂਡ ਦਾ ਪ੍ਰੋਗਰਾਮ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿਖੇ ਲਗਾਤਾਰ ਚਲਾ ਰਹੇ ਹਾਂ 8 ਤਰੀਕ ਨੂੰ ਉਹਦੇ ਵਿੱਚ ਲੱਖਾਂ ਦੀ ਸੰਗਤ ਪਹੁੰਚਣ ਦੀ ਆਸ ਹੈ ਬਾਕੀ ਵੀ ਪ੍ਰੋਗਰਾਮ 11 ਤਰੀਕ ਨੂੰ ਬਹੁਤ ਉੱਚ ਪੱਧਰ ਦਾ ਹੋਏਗਾ ਕੀਰਤਨ ਦਰਬਾਰ ਬਾਕੀ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਸਮੇਂ-ਸਮੇਂ ਤੇ ਸੰਗਤਾਂ ਨੂੰ ਦਿੱਤਾ ਜਾ ਰਿਹਾ ਅਖਬਾਰਾਂ ਰਾਈ ਪੋਸਟਰਾਂ ਰਾਈ ਸੋ ਸਾਰੇ ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾਉਣ ਅਸੀਂ ਬਹੁਤ ਬਹੁਤ ਕੁਝ ਖੁਸ਼ੀ ਮਹਿਸੂਸ ਕਰਦੇ ਆ ਕਿ ਆਪਣੇ ਗੁਰੂ ਦੇ ਅਸਥਾਨ ਤੇ ਨਤਮਸਤਕ ਹੋਏ ਆ ਸੰਗਤਾਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀਆਂ ਸੋ ਸਾਰੇ ਜਿਹੜੇ ਜਿਹੜੇ ਸਾਡੇ ਨਾਲ ਆਏ ਨੇ ਉਹਨਾਂ ਦਾ ਵੀ ਧੰਨਵਾਦ ਸਾਡੇ ਮੈਨੇਜਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਗੋਬਿੰਦਗਰ ਕਮੇਟੀ ਦੇ ਇਥੋਂ ਦੇ ਗੁਰਦੁਆਰਾ ਸਾਹਿਬ ਦੇ ਉਹ ਵੀ ਨਾਲ ਨੇ ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ ਮੰਨਨ ਸਾਹਿਬ ਮੁਖ ਸ਼ਕਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਦਾ ਵੀ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚਾ ਸਿੱਖ ਜਗਤ ਦੇ ਗੁਣਗਨਾਉ ਲੈਵਾ ਸੰਗਤ ਜਿਹੜੀ ਹੈ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਧੰਤਨ ਗੁਰਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸਤਾਬਦੀ ਤੇ ਨਾਲ ਹੀ ਭਾਈ ਮਤੀ ਦਾ ਭਾਈ ਸਤੀ ਦਾ ਤੇ ਭਾਈ ਦਿਆਲਾ ਜੀ ਦੀ ਸਤਾਬਦੀ ਦੇ ਮਨਾ ਰਹੇ ਆ 10 ਦੇ ਤੋਂ 23 ਤੋਂ 25 ਤੱਕ ਤਨਤਨ ਗੁਰ ਤੇ ਗੁਰਗੋਵਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗਤੀ ਜਿਹੜੀ ਹੈ ਉਹਦੇ ਵੀ ਸਮਾਗਮ ਹੋ ਰਹੇ ਆ ਅੱਜ ਜਲੰਧਰ ਦੀ ਸੰਗਤ ਇਤਿਹਾਸਿਕ ਸਥਾਨ 6ਵੇਂ ਪਾਸ਼ਾਹੀ ਬਾਤੀ ਸ਼ੇਖ ਜਲੰਧਰ ਤੋਂ ਸਮੂਚੀਆਂ ਸਿੰਘ ਸੁਹਾਵਾ ਧਾਰਮਿਕ ਜਥੇਬੰਦੀਆਂ ਸੇਵਾ ਸੁਸਾਇਟੀਆਂ ਜਿਹੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਬਾਤੀ ਸ਼ੇਖ 6ਵੇਂ ਪਾਸ਼ਾਹੀ ਤੋਂ ਲੈ ਕੇ ਅੱਜ ਗੁਰੂ ਕੇ ਮਹਿਲ ਪਹੁੰਚਿਆ ਅਮਰਸਰ ਸੰਗਤਾਂ ਰਾਜ ਚ ਕੀਰਤਨ ਕਰਦੀਆਂ ਗੁਰੂ ਦਾ ਜਸ ਗਾਉਂਦੀਆਂ ਆਈਆਂ ਤੇ ਲੰਗਰ ਪ੍ਰਸ਼ਾਦਾ ਤੇ ਨਵੇਂ ਪਾਤਸ਼ਾਹ ਦਾ ਸਥਾਨ ਬਾਬੇ ਬਕਾਲੇ ਵੀ ਮੱਥਾ ਟੇਕ ਕੇ ਆਈਆਂ ਤੇ ਸੰਗਤ ਦੇ ਵਿੱਚ ਬੜਾ ਵੱਡਾ ਅੱਛਾ ਆ ਕਿਉਂਕਿ ਗੁਰਤੇਗਤ ਸਾਹਿਬ ਗੁਰਤੇਗਤ ਬਾਦਸ਼ਾਹ ਦੀ ਕੁਰਬਾਨੀ ਜਿਹੜੀ ਇੱਕ ਸਾਕਾ ਸੀ ਔਰ ਇਹ ਸਾਕਾ ਵਰਤਿਆ ਮੈਨੂੰ ਕੋਈ ਨਹੀਂ ਜਾਂਦਾ ਪਰ ਸੰਗਤ ਨੇ ਹੁਣ ਵੀ ਦੇਖੋ ਤੁਸੀਂ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਚੱਲਿਆ 350 ਸਾਲ ਰਾਤ ਚ ਸੰਗਤ ਬੇਸਮਾਨ ਲੱਖਾਂ ਦੀ ਗਿਣਤੀ ਵਿੱਚ ਉਸ ਨਗਰ ਕੀਰਤਨ ਦਾ ਸਵਾਗਤ ਕਰਦੀ ਹੁੰਦੀ ਹੈ ਤੇ ਸੰਗਤ ਦੇ ਵਿੱਚ ਗੁਰਤੇਗ ਬਹਾਦਰ ਸੰਬੰਧੀ ਬੜੀ ਆਸਤਾ ਹੈ ਕਿਉਂਕਿ ਉਹ ਵੱਡਾ ਦਾਤਾ ਤੇ ਬੰਦੀਆਂ ਰਹਿਣ ਤਾਂ ਬਖਸ਼ਿਸ਼ਾਂ ਕਰਦਾ ਹੈ ਗੁਰਤੇਗ ਬਹਾਦਰ ਸਿਮਰੀਏ ਘਰ ਨਾਉ ਨੇ ਤੇ ਆਵੇ ਥਾਏ ਸਭ ਥਾਈ ਹੋਏ ਸਾਈ ਉਹ ਦਾਤਾ ਸਭ ਥਾਈ ਅ ਤੇ ਹਾਈ ਹੋਣ ਵਾਲਾ ਤਾਂ ਖੜਾ ਹੁੰਮ ਵਾਲਾ ਦਾਤਾ ਉਹਦੇ ਤੌਰ ਤੇ ਮੈਂ ਅਰਦਾਸ ਕਰਦਾ ਜਿੱਦਾਂ ਸੰਗਤ ਆਈ ਹੈ ਇਦਾਂ ਦੀ ਆਸਤਾ ਇਦਾਂ ਦਾ ਉਤਸ਼ਾਹ ਗੁਰੂ ਸਬਾਨ ਪ੍ਰਤੀ ਬਹੁਤ ਘੱਟ ਦੇਖਣ ਨੂੰ ਮਿਲਦਾ ਮੈਂ ਪ੍ਰਧਾਨ ਜੀ ਸਰਦਾਰ ਕਟਪਾਲ ਸਿੰਘ ਜੀ ਸਾਡੇ ਕਮਲਜੀਤ ਕਮਲਜੀਤ ਸਿੰਘ ਜੀ ਟੋਨੀ ਜੋ ਗੁਰਦੇਵਹਾੜ ਨਗਰ ਦੇ ਪ੍ਰਧਾਨ ਹੈ ਛੇਵੇਂ ਪਾਤਸ਼ਾਹ ਦੇ ਪ੍ਰਧਾਨ ਗੁਰਪਾਲ ਸਿੰਘ ਜੀ ਇਦਾਂ ਹੀ ਛੇਵੇਂ ਨੌਵੇਂ ਪਾਤਸ਼ਾਹ ਦੇ ਜਗਜੀਤ ਸਿੰਘ ਜੀ ਗੱਭਾ ਇੰਡਸਟਰੀਅਲ ਏਰੀਆ ਦੇ ਪ੍ਰਧਾਨ ਸਰਦਾਰ ਭਜਨ ਸਿੰਘ ਜੀ ਸੈਣੀ ਜੋ ਗੁਰਮੁਖ ਸੇਵਾਦਾਲਦੇ ਪ੍ਰਧਾਨ ਦਲਜੀਤ ਸਿੰਘ ਜੀ ਵਿਧੀ ਵਫਾ ਗੁਰੂ ਘਰਾਂ ਦੇ ਪ੍ਰਧਾਨ ਵੀ ਨਾਲ ਆਇਆ ਤੇ ਇੱਕ ਆਸਤਾ ਲੈ ਕੇ ਆਏ ਮੈਂ ਅਰਦਾਸ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਸਭ ਦੀ ਜਿਹੜੀ ਆਸਤਾ ਤਮੰਨਾ ਤੇ ਜਿਹੜਾ ਜੀਵਨ ਮਨੁੱਖਾ ਜਨ ਦਿੱਤਾ ਉਸ ਜੀਵਨ ਦੇ ਵਿੱਚ ਹਰ ਖੁਸ਼ੀਆਂ ਖੇੜੇ ਪਰਮਾਤਮਾ ਦੇਵੇ ਇਸੇ ਤਰ੍ਹਾਂ ਗੁਰੂ ਸਬਾਨ ਦੇ ਜਿਹੜੇ ਦਿਹਾੜੇ ਆ ਜਾਂ ਇਹ ਤਾਂ ਸ਼ਹੀਦੀ ਹੋਈ ਆ ਆਪਾਂ ਆਸਤਾ ਦੇ ਨਾਲ ਮਨਾਈਏ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੈਂ ਅਪੀਲ ਕਰਦਾ ਕਿ ਆਪਾਂ ਨੂੰ ਕਿਉਂਕਿ ਸੀਸੀਗਾਂ ਜਗਰਦਵਾਰ ਸਾਰੇ ਪ੍ਰੋਗਰਾਮ ਹੋਣੇ ਆ ਤੇ ਉਹ ਪ੍ਰੋਗਰਾਮ ਜਿਹੜੇ ਜਿੱਥੇ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ ਗੁਰਤੇਗ ਬਹਾਦਰ ਸਾਹਿਬ ਦਾ ਸੰਸਕਾਰ ਸੀਦਾ ਹੋਇਆ ਸੀ ਉਸ ਥਾਂ ਤੇ ਸਾਰੇ ਸਮਾਗਮ ਹੋਣੇ ਆ ਰਜਿੰਦਰ ਸਿੰਘ ਦੀ ਧਾਮ ਹੀ ਸਾਡੇ ਪ੍ਰਧਾਨ ਜਿਹੜੇ ਚੋਣਵੀ ਕਮੇਟੀ ਦੇ ਉਹ ਦਿਨ ਰਾਤ ਖਾੜ ਮਾਲਮ ਤੁਮਾ ਇੰਡੀਆ ਵਿੱਚ ਨਹੀਂ ਅਸੀਂ ਹਰ ਜਿਹੜੇ ਜਿੱਥੇ ਸਿੱਖ ਭਾਈਚਾਰਾ 60 ਕੰਟੀਆਂ ਦੇ ਵਿਚ ਵਸਦਾ ਉੱਥੇ ਤਾਂ ਹੀ ਅਸੀਂ ਸਦਾ ਪੱਤਰ ਦਿੰਨੇ ਤਾਂ ਕਿ ਗੁਰਤੇ ਗੁਰਬਾਤ ਸਾਹਿਬ ਦੇ ਸ਼ਹੀਦੀ ਸਮਾਰੋਹ ਜਿਹੜੇ ਆ ਉਹ ਪ੍ਰਮਾਤਮਾ ਅਕਾਲਪੁਰ ਕਰੇ ਕਿ ਆਪਾਂ ਆਸਤਾ ਦੇ ਨਾਲ ਪ੍ਰੇਮ ਚਾਹ ਦੇ ਨਾਲ ਮਨਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ